ਹਰਿਆਣਾ ਦਾ ਸਰਸਾ, ਜਿੱਥੇ ਤਾਪਮਾਨ 46 ਡਿਗਰੀ ਤੋਂ ਵੀ ਜ਼ਿਆਦਾ, ਤਪਦੀ ਸੜਕ, ਲੋ ਦੇ ਗਰਮ ਥਪੇੜੇ, ਸਰੀਰ ਨੂੰ ਝੁਲਸਾ ਦੇਣ ਵਾਲੀ ਪ੍ਰਚੰਡ ਗਰਮੀ, ਅਜਿਹੇ ਵਿੱਚ ਘਰ ਤੋਂ ਬਾਹਰ ਨਿਕਲਣਾ ਹਰ ਕਿਸੇ ਦੇ ਲਈ ਬੇਹੱਦ ਖਤਰਨਾਕ ਹੋਵੇਗਾ। ਲੇਕਿਨ ਇਹ ਸੂਰਜ ਦੀ ਤਪਿਸ਼ dera sacha sauda ਦੇ ਸ਼ਰਧਾਲੂਆਂ ਦੀ ਗੁਰੂ ਭਗਤੀ ਅਤੇ ਅਟੂਟ ਸ਼ਰਧਾ ਦੇ ਅੱਗੇ ਬਹੁਤ ਬੌਣੀ ਨਜ਼ਰ ਆਈ। ਭਿਆਨਕ ਗਰਮੀ ਦੇ ਦਰਮਿਆਨ ਸ਼ਰਧਾਲੂਆਂ ਦੇ ਇਸ ਹਜੂਮ ਦੇ ਵਿੱਚ ਬੱਚੇ, ਬਜ਼ੁਰਗ, ਮਹਿਲਾਵਾਂ, ਨੌਜਵਾਨ, ਇੱਥੋਂ ਤੱਕ ਕਿ ਦਿਵਿਆਂਗਾਂ ਦੇ ਹੌਸਲੇ ਅਤੇ ਚਿਹਰੇ ਤੇ ਰੂਹਾਨੀਅਤ ਦਾ ਨੂਰ ਅਜਿਹਾ ਝਲਕ ਰਿਹਾ ਸੀ, ਮੰਨੋ ਜਿਵੇਂ ਇਹਨਾਂ ਸ਼ਰਧਾਲੂਆਂ ਨੂੰ ਇਹ ਗਰਮੀ ਠੰਡਕ ਪਹੁੰਚਾ ਰਹੀ ਹੋਵੇ। ਇਹ ਨਜ਼ਾਰਾ ਦੇਖਿਆ ਗਿਆ ਸਰਵ ਧਰਮ ਸੰਗਮ dera sacha sauda ਸਰਸਾ ਦੇ ਵਿੱਚ। ਦਰਅਸਲ ਇੱਥੇ ਸ਼ੁਭ MSG satsang Bhandara ਐਤਵਾਰ ਨੂੰ ਸ਼ਾਹ ਸਤਨਾਮ shah mastan ji ਧਾਮ ਅਤੇ ਮਾਨਵਤਾ ਭਲਾਈ ਕੇਂਦਰ dera sacha sauda ਸਰਸਾ ਦੇ ਵਿੱਚ ਬੜੀ ਧੂਮਧਾਮ ਅਤੇ ਹਰਸ਼ੋ ਉਲਾਸ ਦੇ ਨਾਲ ਮਨਾਇਆ ਗਿਆ। ਭਿਆਨਕ ਗਰਮੀ ਅਤੇ ਗਰਮ ਲੋਅ ਦੇ ਵਿੱਚ ਪਵਿੱਤਰ ਭੰਡਾਰਾ ਮਨਾਉਣ ਦੇ ਲਈ ਦੇਸ਼ ਦੇ ਵੱਖ-ਵੱਖ ਸੂਬਿਆਂ ਤੋਂ ਵੱਡੀ ਤਾਦਾਦ ਵਿੱਚ ਸਾਧ ਸੰਗਤ ਨੇ ਸ਼ਿਰਕਤ ਕਰਕੇ ਗੁਰੂ ਜਸ ਗਾਇਆ। ਇਸ ਦਰਮਿਆਨ ਆਉਣ ਵਾਲੀ ਸਾਧ ਸੰਗਤ ਦੇ ਲਈ Shah Satnam ji Greens welfare force wing ਦੇ ਸੇਵਾਦਾਰਾਂ ਨੇ ਮਿੱਠੇ ਠੰਡੇ ਪਾਣੀ ਦੀ ਛਬੀਲ ਵੀ ਲਗਾਈ। ਇਸ ਮੌਕੇ ਤੇ dera sacha sauda ਤਰਫੋਂ ਕੀਤੇ ਜਾ ਰਹੇ 163 ਮਾਨਵਤਾ ਭਲਾਈ ਕਾਰਜਾਂ ਨੂੰ ਗਤੀ ਦਿੰਦਿਆਂ ਹੋਇਆਂ ਕਲੋਥ ਬੈਂਕ ਮੁਹਿੰਮ ਦੇ ਤਹਿਤ ਲੋੜਵੰਦ ਬੱਚਿਆਂ ਨੂੰ ਕੱਪੜੇ ਵਿਤਰਿਤ ਕੀਤੇ ਗਏ। ਪਵਿੱਤਰ ਭੰਡਾਰੇ ਦਾ ਆਗਾਜ਼ ਸਵੇਰੇ ਗਰਮੀ ਦੇ ਮੌਸਮ ਨੂੰ ਦੇਖਦਿਆਂ ਹੋਇਆਂ 9 ਵਜੇ ਕਰ ਦਿੱਤਾ ਗਿਆ ਸੀ। ਇਸ ਮੌਕੇ ਸਾਧ ਸੰਗਤ ਨੇ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ram rahim ਸਿੰਘ ਜੀ ਇੰਸਾਂ ਨੂੰ ਪਵਿੱਤਰ ਭੰਡਾਰੇ ਦੀ ਵਧਾਈ ਦੇ ਨਾਲ MSG satsang ਭੰਡਾਰੇ ਦਾ ਆਗਾਜ਼ ਕੀਤਾ, ਜਿਸ ਦੇ ਬਾਅਦ ਕਵਿਰਾਜਾਂ ਨੇ ਭਗਤੀਮੈ ਭਜਨਾਂ ਦੇ ਰਾਹੀਂ ਸਤਿਗੁਰ ਦੀ ਮਹਿਮਾ ਦਾ ਗੁਣਗਾਨ ਕੀਤਾ। ਬਾਅਦ ਵਿੱਚ satsang ਪੰਡਾਲ ਵਿੱਚ ਲਗਾਈ ਗਈਆਂ ਵੱਡੀਆਂ ਵੱਡੀਆਂ LED ਸਕਰੀਨਾਂ ਦੁਆਰਾ ਸਾਧ ਸੰਗਤ ਨੇ ਪੂਜਨੀ ਗੁਰੂ ਜੀ ਦੇ anmol vachan ਨੂੰ ਇੱਕ ਚਿੱਤ ਹੋ ਕੇ ਸਰਵਣ ਕੀਤਾ। ਇਸ ਪਵਿੱਤਰ ਭੰਡਾਰੇ ਦੇ ਵਿੱਚ ਸਭ ਤੋਂ ਖਾਸ ਗੱਲ ਇਹ ਸੀ ਕਿ ਗਰਮੀ ਦੇ ਚਲਦਿਆਂ ਛਾਇਆਵਾਨ, ਪਾਣੀ ਸਮਿਤੀ ਅਤੇ ਮੈਡੀਕਲ ਟੀਮਾਂ ਨੇ ਆਪਣੀ ਅਹਿਮ ਜ਼ਿੰਮੇਵਾਰੀ ਨਿਭਾਈ। ਪਾਣੀ ਸਮਿਤੀ ਦੇ ਸੈਂਕੜਾ ਸੇਵਾਦਾਰਾਂ ਨੇ ਆਸ਼ਰਮ ਤਰਫੋਂ ਆਉਣ ਵਾਲੇ ਮਾਰਗਾਂ ਤੇ ਜਗ੍ਹਾ ਜਗ੍ਹਾ ਤੇ ਮਿੱਠੇ ਪਾਣੀ ਦੀ ਛਬੀਲ ਲਗਾ ਕੇ ਸ਼ਰਧਾਲੂਆਂ ਦੀ ਪਿਆਸ ਬੁਝਾਉਣ ਦਾ ਕਾਰਜ ਕੀਤਾ ਗਿਆ। ਉੱਥੇ ਛਾਇਆਵਾਨ ਸਮਿਤੀ ਦੇ ਸੇਵਾਦਾਰਾਂ ਨੇ ਵੀ ਤੇਜ਼ ਧੁੱਪ ਤੋਂ ਸ਼ਰਧਾਲੂਆਂ ਨੂੰ ਬਚਾਉਣ ਦੇ ਲਈ ਜਗ੍ਹਾ ਜਗ੍ਹਾ ਤੇ ਸ਼ਮਿਆਨੇ ਲਗਾਏ ਗਏ ਸਨ। ਗਰਮੀ ਅਤੇ ਵੱਧਦੇ ਤਾਪਮਾਨ ਨੂੰ ਦੇਖਦਿਆਂ ਹੋਇਆਂ ਥਾਂ-ਥਾਂ ਤੇ ਐਂਬੂਲੈਂਸ ਵੀ ਤਾਇਨਾਤ ਕੀਤੀਆਂ ਗਈਆਂ ਸਨ ਤਾਂ ਕਿ ਆਪਾਤ ਸਥਿਤੀ ਦੇ ਵਿੱਚ ਉਹਨਾਂ ਦੀ ਸਹਾਇਤਾ ਕੀਤੀ ਜਾਵੇ। ਖੈਰ, ਇਸ ਝੁਲਸਾ ਦੇਣ ਵਾਲੀ ਗਰਮੀ ਦੇ ਦਰਮਿਆਨ ਜਿੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਸ਼ਰਧਾਲੂਆਂ ਤੇ ਰਾਮ ਨਾਮ ਦੀ ਵਰਖਾ ਹੋਈ ਹੈ, ਉੱਥੇ ਹੀ ਇਹਨਾਂ Shah Satnam ji Greens welfare force wing ਦੇ ਸੇਵਾਦਾਰਾਂ ਨੇ ਵੀ ਆਪਣੀ ਡਿਊਟੀ ਇਸ ਕਦਰ ਨਿਭਾਈ ਕਿ ਹਰ ਕੋਈ ਇਹਨਾਂ ਨੂੰ ਸੈਲੂਟ ਕਰਦਾ ਦਿਖਾਈ ਦਿੱਤਾ। ਇਸ ਦੇ ਨਾਲ ਹੀ ਪਵਿੱਤਰ ਭੰਡਾਰੇ ਦੀ ਸਮਾਪਤੀ ਤੇ ਚੰਦ ਮਿੰਟਾਂ ਦੇ ਵਿੱਚ ਹੀ Shah Satnam ji Greens welfare force wing ਦੇ ਸੈਂਕੜਾ ਸੇਵਾਦਾਰਾਂ ਨੇ ਲੱਖਾਂ ਦੀ ਤਾਦਾਦ ਵਿੱਚ ਪਹੁੰਚੀ ਸਾਧ ਸੰਗਤ ਨੂੰ ਕੁਝ ਹੀ ਮਿੰਟਾਂ ਦੇ ਵਿੱਚ ਲੰਗਰ ਭੋਜਨ ਵੀ ਛਕਾ ਦਿੱਤਾ ਗਿਆ।